ਤੋ ਹੁਣ ਸਤਿਗੁਰ ਕਹਿੰਦੇ ਨੇ ਪੜਿਆ ਹੋਵੇ ਗੁਨਾਹgar। ਸ਼ਾਰ ਵੇਦ ਵੀ ਪੜਾ ਲਿਖਿਆ। 108 ਉਪਨਿਸ਼ਦਾਂ ਵੀ ਪੜ ਲਈਆਂ ਨੇ। 27 ਸਿਮਰਤੀਆਂ ਵੀ ਪੜ ਲਈਆਂ ਨੇ। 18 ਪੁਰਾਣ ਵੀ ਪੜ ਲੈਨੇ। 6 ਸ਼ਾਸਤਰ ਵੀ ਪੜ ਲੈਨੇ ਪਰ ਗੁਨਾਹ ਕਰਦਾ ਹੈ। ਪਾਪ ਕਰਦਾ ਹੈ। ਬੁਰਾ ਸੋਚਦਾ ਹੈ ਅੰਦਰੋਂ ਬੁਰੇ ਵਿਚਾਰ ਗਏ ਨਹੀਂ। ਐਸੇ ਪੜੇ ਲਿਖੇ ਨਾਲੋਂ ਉਹ ਅਨਪੜ ਓਮੀ ਚੰਗਾ ਹੈ। ਉਨੂੰ ਮਾਰ ਨਹੀਂ ਪਾਏਗੀ ਓਮ ਓਮ ਜਪ ਕੇ ਜਿਹਨੇ ਆਪਣੇ ਵਿਚਾਰ ਨਿਰਮਲ ਕਰ ਲਏ ਓਮ ਓਮ ਜਪ ਕੇ ਜਿਹਨੇ ਆਪਣਾ ਹਿਰਦਾ ਸ਼ੁੱਧ ਕਰ ਲਿਆ ਓਮ ਓਮ ਜਪ ਕੇ ਜਿਸਨੇ ਆਪਣੀ ਭਾਵਨਾ ਸ਼ੁੱਧ ਕਰ ਲਈ ਹੈ ਸਤਿਗੁਰ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਾਏਗੀ ਇਹ ਬਖਸ਼ਿਆ ਜਾਏਗਾ ਇਹ ਮੁਕਤ ਹੋ ਗਿਆ ਪੜਿਆ ਹੋਵੇ ਗੁਨਾਹ ਗਾਉਮੀ ਸਾਧਨਾ ਵਾਰੀਏ ਬਾਣੀ ਤੇਨੂੰ ਕੰਠ ਨਹੀਂ ਵਾਹਿਗੁਰੂ ਤੇ ਕੰਠ ਹੈ ਨਾ ਇਹਨਾਂ ਤੇ ਹੋ ਸਕਦਾ ਦੇ ਨਹੀਂ ਨਹੀਂ ਤਾਂ ਫਿਰ ਕਹਿਣਾ ਪੈਗਾ ਗੁੰਗਾ ਹੈ ਤੇ ਰਸਨਾ ਬੋਲਦੀ ਨਹੀਂ ਤੇ ਇਹ ਨਾ ਤੇ ਕਹਿ ਸਕਦਾ ਇਹ ਵੀ ਇੱਕ ਢੰਗ ਹੈ ਇੱਕ ਅੱਖਰ ਦਾ ਕੀਰਤਨ ਹੁਣ ਤੁਸੀਂ ਆ ਕੋਈ ਅੱਖਰ ਉਚਾਰਨ ਕਿਵੇਂ ਕਰਨਾ ਹੈ ਕੀ ਉਚਾਰਨ ਕਰਨਾ ਕੁਝ ਵੀ ਨਹੀਂ ਸਤਿਗੁਰ ਨੇ ਮੈਂ ਫਿਰ ਅਰਜ ਕਰਦੇ ਹਾਂ ਲੋਠੀ ਖਾਣ ਦਾ ਕੋਈ ਢੰਗ ਨਹੀਂ ਫਿਰ ਵੀ ਢੰਗ ਹੈ ਅਗਰ ਕੋਈ ਢੰਗ ਪੁੱਛਦਾ ਹੈ ਤਾਂ ਭੁੱਖਾ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਭੋਜਨ ਦੀ ਬੁਰਕੀ ਮੂੰਹ ਚ ਪਾਣੀ ਪਈ ਸਿਮਰਨ ਦਾ ਕੋਈ ਢੰਗ ਨਹੀਂ ਹੈ ਜਪ ਦਾ ਕੋਈ ਢੰਗ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਇਹ ਅਖਰ ਇਹ ਇੱਕ ਸ਼ਬਦ ਉਤਨੀ ਦੇਰ ਦੇ ਵਿੱਚ ਪੂਰਾ ਉਚਾਰਨ ਹੋ ਜਾਏ ਜਿੰਨੀ ਦੇਰ ਲੱਗਦੀ ਹੈ ਇੱਕ ਦਮ ਨੂੰ ਇੱਕ ਦਮ ਨੂੰ دم دم صدا سمال دا دم نہ جائے دوسرا بھائی صاحب بھائی نند لال دھنگر گوبن سنگھ جی مہاراج دے بھی بول لباؤ لبے کن دم بدم نو شکن غمے ہر دو آلم فرا نوشکن زفر نامے بھی بولنے اے اورنگزیب تیرے دمان دے پیالے خالی نے کچھ بھی نہیں ہے ان پیالیا بھر لے خدا دے نامنا اللہ ہو اللہ ہو جپیا کرو ہردا سارا ایک سلاح دینا لوا لبے کن دم بم نوش کن غمے ہر دو آلم فراموش کن دو جہانا دے گم دور کرنے نے مٹانے نے دے پیالیاں دے خدا دا نام بھر لے تیرے پیالے خالی نے کھڑک دے پہ ਜਿਨ੍ਹਾਂ ਦੇ ਦਮਾਂ ਵਿੱਚ ਕੁਝ ਨਹੀਂ ਹੁੰਦਾ ਉਹ ਹੀ ਰੋਲਾ ਰੱਪਾ ਬਹੁਤ ਪਾਉਂਦੇ ਨੇ ਇਹ ਵੀ ਮੈਰਜ਼ ਕਰਾ। ਧਾਰਮਿਕ ਝਗੜੇ ਵੀ ਹੋਈ ਕਰਦਣ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਕੋਈ ਨਹੀਂ ਕੁਝ ਵੀ ਨਹੀਂ। ਚਾਹੇ ਇਸਲਾਮੀ ਜਗਤ ਦੇ ਝਗੜੇ ਹੋਣ ਇਹ ਮਸਬ ਦੇ ਨਾਂ ਤੇ ਚਾਹੇ ਸਿੱਖ ਜਗਤ ਦੇ ਚਾਹਵਨ ਚਾਹੇ ਹਿੰਦੂ ਧਰਮ ਜਗਤ ਦੇ ਚਾਹਵਨ ਧਰਮ ਦੇ ਨਾਂ ਤੇ ਹੋਈਆਂ ਝਗੜੇ ਨੇ ਜਿਨ੍ਹਾਂ ਦੇ ਦਮਾਂ 'ਚ ਕੱਖ ਵੀ ਨਹੀਂ। ਉਹ ਵੀ ਮੈਰਜ਼ ਕਰਦੇ। ਖਾਲੀ ਪਿਆਲੇ ਨੇ ਖੜਕਦੇ। ਖੜਕਦੇ। ਭਰੇ ਹੋ ਪਤਾ ਭਗਤ ਕਬੀਰ ਵੀ ਕਹਿੰਦੇ ਨੇ ਕਹੋ ਕਬੀਰ ਛੂਚਾ ਘਟ ਬੋਲੇ ਭਰਿਆ ਹੋਏ ਸੋ ਕਬੂ ਨ ਡੋਲੇ ਥੋੜੇ ਜਿਹਾ ਦੋ ਘੁੱਟ ਕਿਧਰੇ ਹੈਗੇ ਨੇ ਕੜੇ ਦੇ ਪਾਣੀ ਦੇ ਤੇ ਉਹ ਛਣਕਦਾ ਜ਼ਿਆਦਾ ਚੱਲਦੀ ਆ ਆਵਾਜ਼ ਆਉਂਦੀ ਹੈ ਪਰ ਭਰੇ ਹੋਵੇ ਆਵਾਜ਼ ਕੋਈ ਨਹੀਂ ਖਾਮੋ ਉਹ ਤੇ ਚੁੱਪ ਹੋ ਜਾਂਦੇ ਨੇ ਖਾਮੋਸ਼ ਹੋ ਜਾਂਦੇ। ਉਹ ਡੋਲਦੇ ਨਹੀਂ, ਖੜਕਦੇ ਨਹੀਂ, ਟਕਰਾਂਦੇ ਨਹੀਂ। ਜਿੱਥੇ ਕਿਤੇ ਟਕਰਾਓ ਵਾਲੀ ਗੱਲ ਹੋਵੇ, ਹੱਥ ਜੋੜ ਦੇਣਗੇ। ਇਹ ਵੀ ਮੈਂ ਅਰਜ਼ ਕਰਦੇ ਆ। ਔਰ ਸਭ ਦ੍ਰਿਸ਼ਟ ਵੀ ਹੋ ਜਾਣਗੇ, ਵਿਤਕਰਾ ਵੀ ਨਹੀਂ ਰਹੇਗਾ। ਮੈਂ ਕਿ ਪੜ ਕੇ ਹੈਰਾਨ ਹੋਇਆ ਇੱਕ ਮੁਸਲਮਾਨ ਨੂੰ, ਹਾਫਿਜ਼ ਨੂੰ। ਪੀਰਾਂ ਦਾ ਇੱਕ ਸੂਫੀ ਸੰਤ ਹੈ। ਕਹਿੰਦੇ حافظا ਗਰ ਵਸਲ ਪਾਹੀ ਸੁਲਾ ਕੋ ਨਬਾ ਖਾਸੋ ਆਮ ਰਬ ਦਾ ਮਿਲ ਪਚਾਨਾ ਖੁਦਾ ਦਾ ਵਸਲ ਚਾਨਾ ਕਰਲੇ ਸੁਲਾ ਸਾਰਿਆਂ ਹਰ ਇੱਕ ਨਾਲ ਸੁਲਾ ਕਰ ਲੈ ਬਾ ਮੁਸਲਮਾ ਅੱਲਾ ਅੱਲਾ ਬਾਹਨੂ ਦਾ ਰਾਮ ਰਾਮ ਜੇ ਰਸਤੇ 'ਚ ਕੋਈ ਮੁਸਲਮਾਨ ਮਿਲ ਜਾਈ ਸਲਾਮੁਅਲੈਕਮ ਕਰ ਛੜੀ ਅੱਲਾਹੁ ਕਰ ਛੜੀ ਹਿੰਦੂ ਮਿਲ ਗਏ ਰਾਮ ਰਾਮ ਕਰ ਛੜੀ ਅਗੋਗ ਮੁਸਲਮਾਨ ਤੇ ਮੁਸਲਮਾਨ ਤੇ ਇਹ ਕਹਿੰਦੇ ਨੇ ਜਿਹੜਾ ਇਸਲਾਮ ਦੇ ਝੰਡੇ ਥੱਲੇ ਨਹੀਂ ਆਇਆ ਕਾਫਰ ਹੈ ਇਹ ਨਹੀਂ ਕਹਿੰਦਾ ਵਿਤਕ੍ਰਿਆਵਾਂ ਦੇ ਵਿੱਚ ਜੀਣ ਵਾਲਾ ਅਜੇ ਮਨੁੱਖ ਜਪਦੀ ਮੰਜ਼ਿਲ ਨੂੰ ਨਹੀਂ ਛੂ ਸਕਿਆ ਇਹ ਵੀ ਮਾਰਜ਼ ਕਹਿੰਦਾ ਇਹ ਵਿਤਕ੍ਰੇ ਨਹੀਂ ਰਹਿੰਦੇ ਇਹ ਮਿਟ ਜਾਂਦੇ ਹਨ ਭਜਨ ਵਿਆਪਕ ਵੀ ਹੋ ਸਕਦਾ ਹੈ ਸਮੋਹਕ ਇਕਾਥਾ ਕੀਰਤਨ ਔਰ ਵਾਹਿਗੁਰੂ ਮੰਤਰ ਦਾ ਜਪ ਸਮੋਹਕ ਵੀ ਹੋ ਸਕਦਾ ਹੈ ਪਰ ਵਿਅਕਤੀਗਤ ਵੀ ਹੋ ਸਕਦਾ ਹੈ ਔਰ ਵਿਅਕਤੀਗਤ ਲਾਜ਼ਮੀ ਹੈ ਜਪਨਾ ਸੇ ਦੁਸ਼ਟ ਦਮਨ ਨੂੰ ਫੇਮ ਕੋਣ ਚਲੇਗਾ ਕੋਈ ਨਹੀਂ ਜਪਨਾ ਸੇ ਪਾਡਵਾਨੋ ਉਧਰੀ ਚਲੇਗਾ ਜਿਹੜਾ ਉਤਰਾਖੰਡ ਦਾ ਪਹਾੜ ਹੈ ਭਾਰਤ ਦੇ ਕਰੀਬਨ ਕਰੀਬਨ 90 ਫੀਸਦੀ ॠषि ਮਨੇ ਉੱਥੇ ਹੀ ਜਪ ਤਪ ਕਰਦੇ ਹੋ ਕਲ ਹੈ ਇਹ ਕਲ ਚਾਹੀਦੀ ਹੈ ਇੱਕ ਤੇ ਇਕਲ ਵਿੱਚ ਮਨੁੱਖ ਦਾ ਆਪਣਾ ਮਨ ਪੂਰਾ ਸਾਹਮਣੇ ਆ ਜਾਂਦਾ ਹੈ ਅਗਰ ਉਹ ਦੇਖਣ ਵਾਲਾ ਹੋਵੇ ਕੋਈ ਜਪ ਦੀ ਤੜਪ ਰੱਖਣ ਵਾਲਾ ਤੇ ਪਤਾ ਵੀ ਚਲੇਗਾ ਲੋਕੀ ਸਤਸੰਗੀ ਕਹਿੰਦੇ ਨੇ ਅੰਦਰ ਤੇ ਬੜਾ ਕੋ ਸੰਗ ਚੱਲਦਾ ਹੈ ਲੋਕੀ ਤੇ ਕਹਿੰਦੇ ਨੇ ਬੜਾ ਦਾ ਨਹੀਂ ਅੰਦਰ ਤੇ ਬੜੀ ਬੇਈਮਾਨੀ ਚੱਲ ਰਹੀ ਹੈ ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦੇ ਕਿ ਕਾਂਤ ਦੇ ਇਸ ਵਾਸਤੇ ਲੋੜ ਹੈ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹੋ ਮਨ ਆਰਸੀ ਕੋਈ ਗੁਰਮੁਖ ਦੇਖ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਦੇਂਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੋਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੀ ਸ਼ੁੱਧੀ ਹੈ ਇਸ ਵਾਸਤੇ ਇਕਾਂਤ لازمی ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜੜੇ ਵਣ ਕੋਠੜੀ ਕੁੜਾਵਾ ਮਾਰਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਵਿੱਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦੇਂਦੀ ਪੁੱਤ ਜਣੇ ਵਣ ਕੋਠੜੇ ਭਾਈ ਗੁਰਦਾਸ ਜੀ ਦੀ ਵਾਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚਨੇ ਇਕਾਂਤ ਦੇਚ ਪੁਰਾਣੇ ਜ਼ਮਾਨੇ 'ਚ ਕੋਈ ਹੁਲਦ ਇੱਕ ਕਦਦਾਈ ਹੋਈ ਅੱਜਕਲ ਹੋਈ ਤਾਂ ਕੋਈ ਕਦ ਚਲੋ ਲੈ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਵੀ ਨਹੀਂ ਹੁੰਦਾ ਆਪਣਿੰ ਮੰਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਸੰਕੋਚ ਪੈਦਾ ਕਰ ਦੇਗਾ ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬਥੇਰੇ ਲੋਕ ਖੜੇ ਹੋਣ ਕਿਸੇ ਨੇ ਜਨਮ ਦੇ ਸੰਕੋਚ ਪੈਦਾ ਹੋਵੇਗਾ ਇਹ ਉਦਾਹਰਣ ਮੈਂ ਦਿੰਦਾ ਨਹੀਂ ਹੁੰਦਾ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿਉਂਕਿ ਇਹ ਰੈਸ਼ਲੀ ਨੂੰ ਸਮਝ ਲੈਣਾ ਹੈ ਪੁੱਤ ਜਣੇ ਵਣ ਕੋਠੜੀ ਇਹ ਗੋਪਤ ਕੋਠੜੀ ਦੇ ਜਨਮ ਦੇਂਦੀ ਹੈ ਬੱਚੇ ਦਾ ਸੜਕ ਤੇ ਨਹੀਂ ਦੇਂਦੀ ਬਾਜ਼ਾਰ ਦੇ ਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵੇਚ ਨਹੀਂ ਇਸ ਸ਼ਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਆਉਂਦਾ ਹੈ ਪਰਮਾਤਮਾ ਦਾ ਜਨਮ ਆਉਂਦਾ ਹੈ ਇਹ ਮਨ ਜਦ ਜੋਤ ਸਰੂਪ ਬਣਦਾ ਹੈ ਇਹਦੀ વાਸਤਵੀ ਕਾਂਤ ਚਾਹੀਦੀ ਹੈ ਦੂਜੇ ਦਾ ਹੋਣਾ ਵਿਗਨਕਾਰੀ ਹੈ ਵਿਗਨਕਾਰੀ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10 ਇੱਕ ਸਾਲ ਰਿਹਾ ਸੰਭਲਪੁਰ ਦੇ ਨੇੜੇ ਇੱਕ ਬੁਰਲਾ ਇਥੇ ਹੀਰਾ ਕੋ ਡੈਮ ਬਣਿਆ ਦਿਨ ਦੇ ਸਮੇਂ ਮahanadi ਉੱਥੇ ਵਗਦੀ ਹੈ میں اتے چلا جاندہ سی کدائی نال ایک پہاڑی سے اوپر ایک چھوٹا جہا مندر سی گمٹی جی جی میں بنا دیں دن بھارت تھا تھانے گمٹیاں گیا ایک دن جد میں اتے گیا ایک ساتھو بیٹھا دیکھ کے چیخ نکل گئی اور اپنا سر تے مارن لگ پیا میں بھج کے چھڑایا ਹੋਨੋਂ ਹੋਨ ਹੋ ਗਿਆ ਸੀ ਮੈਂ ਖੰमित्रा ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ ਕਹਿੰ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਏ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਮੈਂ ਖਪਦਿਆਂ ਖਪਦਿਆਂ ਅਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਕਹਿੰਦਾ ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ ਵਿਧਾਤ ਇਹਨੂੰ ਇਹ ਹੀ ਮਨਜ਼ੂਰ ਸੀ ਪਰ ਤੇਰੇ ਆਣ ਨਾਲ ਮੇਰੀ ਖੇਡ ਵਿਗੜ ਗਈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸ ਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰਨੀ ਬਈ ਹੋ ਗਈ ਇਹ ਗਲਤੀ ਬੋਲ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਬ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰਿਆ ਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾ ਬਣੀਆ ਮੇਰੀ ਖੇਡ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ ਅੱਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਚ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਇਹ ਨੂੰ ਹੁਣ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਫੇਜ ਵਿਚਾਈ ਕੰਤ ਕੁ ਕੀਆ ਹਰ ਸੰਗਾਰ ਇਤੀ ਮੰਜਨ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸਰਦਾਲੂ ਆਇਆ ਹੋਣਾ ਜ਼ਰੂਰ ਆਪਦੀ ਗਾਇਕ ਲਈ ਅਰਜ਼ ਕਰਾਂ ਤੇ ਗੋਰ ਇਹ ਦੋ ਪੰਕਤੀਆਂ ਪੜ ਕੇ ਰੋਠਦਾ ਸੀ ਕਹਿੰਦਾ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਸੇ ਜੋ ਵਿਚਾਈ ਕੰਤ ਕੋ ਕੀਆ ਹਬ ਸਿੰਗਾਰ ਪਤੀ ਮੰਜਨ ਸਬਾਵਨੀ ਜੇ ਗਲ ਪੈਰਾ ਹਾਰ ਬਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਇਹ ਦੀਵਾਰ ਬਣ ਗਏ ਹਾਰ ਦੀਵਾਰ ਬਣ ਗਏ ਗਲ ਵਕੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਏ ਤੇ ਰੋਹ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ ਇਤਨੀ ਬਾਰੀਕ ਗੱਲ ਅਜ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਦਿ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿਠੇਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਦ ਕਰਦੇ ਆ ਕੁਛ ਨਾ ਕੁਝ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨਾ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿ ਲਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹ ਆਪ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲਏਂ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਬਈ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚਲਾ ਵੀ ਜਾਂਦਾ کہنے لگے نہ جایا کریں جب کوئی کھیڑ بن رہی ہوئے نہ جائیں اگر موہوں کو آپ شبد نکل گیا تو لگ جائے گا وہ تو ہو جائے گا اس دن کے بعد پھر میں تھوڑا جیاں جہاں بھائیت بھی ہو گیا اور دنیا چیز اس طرح کی کھیڈ بنتے میں دیکھ دیکھتا بنتی ہے کئی ایسی کھیڑ نہیں یہ گل وکری ہے کہ ہر ملک چیز طرح کے بندے نہیں آتے ہر شہر چھ نہیں ہوں دے پھر بھی ہوں دے نہیں ਹਰ ਜੰਗਲ ਵਿੱਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਧਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਧਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾਂ ਹੁੰਦੀਆਂ ਰੱਬ ਨਾਲ ਭੇਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਈ ਲੈਣ ਮੈਂ ਵੀ ਸੰਗਤਿਸ ਕਈ ਲੈਣ ਨਾ ਇਹ ਕਰਿਆ ਕਰੋ ਪਰ ਕੱਲਿਆਂ ਕਰਿਆ ਕਰ। ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ। ਆਹ ਲੁਕੋ ਸੰਗਤ ਵਿੱਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਲੇਗਾ। ਕੋਈ ਹਰ ਜਲੇਗਾ। ਫਿਰ ਜੇ ਹੁਣ ਤੁਹਾਡੇ ਵਿੱਚ ਲੰਬੀਆਂ ਛੋੜੀਆਂ ਗੱਲਾਂ ਜੋੜ ਲਈਏ ਇਹ ਹਵਸਤਾ ਬਣेंगे ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ। ਨਹੀਂ।